ਥਾਣਾ ਸਿਵਲ ਲਾਈਨ ਦੀ ਪੁਲਿਸ ਨੇ ਪੀਸੀਆਰ ਦੀ ਮਦਦ ਨਾਲ ਇੱਕ ਮੋਬਾਈਲ ਸਨੈਚਰ ਨੂੰ ਵਾਰਦਾਤ ਤੋਂ ਕੁਝ ਹੀ ਸਮੇਂ ਬਾਅਦ ਕਾਬੂ ਕਰ ਲਿਆ ਗਿਆ। ਸਨੈਚ ਕੀਤਾ ਗਿਆ ਮੋਬਾਈਲ, ਡਾਕੂਮੈਂਟ ਆਦਿ ਵੀ ਬਰਾਮਦ ਕਰਵਾ ਲਏ ਗਏ। ਜਾਣਕਾਰੀ ਦਿੰਦੇ ਹੋਏ ਥਾਣਾ ਇੰਚਾਰਜ ਇੰਸਪੈਕਟਰ ਹਰਜੋਤ ਸਿੰਘ ਨੇ ਦੱਸਿਆ ਕਿ 10 ਤਰੀਕ ਨੂੰ ਸਕੂਟਰੀ ਤੇ ਜਾ ਰਹੀ ਇੱਕ ਔਰਤ ਦਾ ਪਰਸ ਸਨੈਚ ਕਰ ਲਿਆ ਗਿਆ ਸੀ, ਜਿਸ ਵਿੱਚ ਮੋਬਾਈਲ, ਜ਼ਰੂਰੀ ਡਾਕੂਮੈਂਟ ਅਤੇ ਕੁਝ ਪੈਸੇ ਸਨ। ਤਾਂ ਥਾਣਾ ਸਿਵਲ ਲਾਈਨ ਵਿਖੇ ਤੁਰੰਤ ਮਾਮਲਾ ਦਰਜ ਕਰਕੇ ਇਸ ਦੀ ਜਾਂਚ ਸ਼ੁਰੂ ਕੀਤੀ ਗਈ, ਤਾਂ ਪੀਸੀਆਰ ਦੇ ਏਐਸਆਈ ਸੰਜੀਵ ਕੁਮਾਰ ਦੀ ਮਦਦ ਨਾਲ ਥਾਣਾ ਸਿਵਲ ਲਾਈਨ ਦੀ ਪੁਲਿਸ ਨੇ ਸਾਂਝੇ ਤੌਰ ਤੇ ਜਾਂਚ ਕਰਦਿਆਂ ਸੀਸੀਟੀਵੀ ਕੈਮਰਿਆਂ ਅਤੇ ਟੈਕਨੀਕਲ ਪੁਆਇੰਟ ਨਾਲ ਸਨੈਚਰ ਨੂੰ ਕਾਬੂ ਕਰ ਲਿਆ ਗਿਆ, ਜਿਸ ਦੀ ਪਹਿਚਾਣ ਅਮਰਜੀਤ ਸਿੰਘ ਉਰਫ ਅਮਨਾ, ਕੋਠੇ ਅਮਰਪੁਰਾ ਵਜੋਂ ਹੋਈ ਹੈ। ਇਸ ਤੇ ਪਹਿਲਾਂ ਵੀ ਇੱਕ ਚੋਰੀ ਦਾ ਅਤੇ ਇੱਕ ਮੋਬਾਈਲ ਸਨੈਚ ਕਰਨ ਦਾ ਮਾਮਲਾ ਦਰਜ ਹੈ। ਉਹਨਾਂ ਕਿਹਾ ਕਿ ਐਸਐਸਪੀ ਬਠਿੰਡਾ ਦੀਆਂ ਹਦਾਇਤਾਂ ਮੁਤਾਬਕ ਪੀਸੀਆਰ ਅਤੇ ਥਾਣਿਆਂ ਦੀ ਪੁਲਿਸ ਵੱਲੋਂ ਤਨਦੇਹੀ ਨਾਲ ਕੰਮ ਕਰਦਿਆਂ ਅਜਿਹੇ ਮਾੜੇ ਅਨਸਰਾਂ ਨੂੰ ਕਾਬੂ ਕਰਕੇ ਸਲਾਖਾਂ ਪਿੱਛੇ ਸੁੱਟਿਆ ਜਾ ਰਿਹਾ ਹੈ, ਤਾਂ ਜੋ ਸ਼ਹਿਰ ਵਿੱਚ ਸੁਖਾਵਾਂ ਮਾਹੌਲ ਬਣਿਆ ਰਹੇ।
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ। ਸਾਨੂੰ ਇੱਕ 10 ਤਰੀਕ ਨੂੰ ਜਿਹੜਾ ਹੈਗਾ ਇੱਕ ਸਨੈਚਿੰਗ ਦਾ ਇਨਸੀਡੈਂਟ ਜਿਹੜਾ ਹੈਗਾ ਰਿਪੋਰਟ ਹੋਇਆ ਸੀਗਾ। ਅਰਚਨਾ ਨਾਂ ਦੀ ਲੇਡੀਜ਼ ਨੇ ਜਿਹੜਾ ਕੀ ਹੈ ਆਪਦੇ ਕੰਮਕਾਰ ਦੇ ਸੰਬੰਧ ਵਿੱਚ ਸਕੂਟੀ ਤੇ ਜਿਹੜਾ ਹੈਗਾ ਨੇੜੇ ਬਰਾੜ ਆਈ ਹਸਪੀਟਲ ਜਾ ਰਹੀ ਸੀ, ਤਾਂ ਇੱਕ ਮੋਟਰਸਾਈਕਲ ਸਵਾਰ ਨੇ ਜੋ ਉਹਦੇ ਕੋਲੇ ਇੱਕ ਪਰਸ ਟੰਗਿਆ ਹੋਇਆ ਸੀ, ਪਰਸ ਸਨੈਚ ਕਰਕੇ ਲੈ ਗਿਆ, ਜਿਸ ਵਿੱਚ ਉਹਦਾ ਇੱਕ ਮੋਬਾਈਲ ਫੋਨ, ਕੁਝ ਡਾਕੂਮੈਂਟ ਤੇ ਪੈਸੇ ਸੀਗੇ। ਜਿਸ ਤੇ ਸਾਡੇ ਜਿਹੜਾ ਹੈਗਾ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਜੀ ਦੇ ਨਿਰਦੇਸ਼ਾਂ ਤਹਿਤ ਤੁਰੰਤ ਜਿਹੜਾ ਹੈਗਾ ਮੁਕੱਦਮਾ ਨੰਬਰ 135 ਮਿਤੀ 10/9/2024 ਅੰਡਰ ਸੈਕਸ਼ਨ 304 ਬੀਐਨਐਸ ਦਰਜ ਰਜਿਸਟਰ ਕਰਕੇ ਅਸੀਂ ਜਿਹੜੀ ਹੈ ਤੁਰੰਤ ਉਹਦੀ ਤਫਤੀਸ਼ ਜਿਹੜੀ ਅਮਲ ਚ ਲਿਆਂਦੀ, ਜਿਸ ਦੇ ਤਹਿਤ ਜਿਹੜਾ ਹੈਗਾ ਟੈਕਨੀਕਲ ਤੌਰ ਤੇ ਤੇ ਜਿਹੜੀ ਹੈ ਸਾਡੇ ਪੀਸੀਆਰ ਦੀ ਟੀਮ ਏਐਸਆਈ ਸੰਜੀਵ ਕੁਮਾਰ ਤੇ ਥਾਣੇ ਦੀ ਟੀਮ ਵੱਲੋਂ ਸਾਂਝੇ ਤੌਰ ਤੇ ਜਿਹੜਾ ਹੈਗਾ ਆਪਰੇਟ ਕਰਦੇ ਹੋਏ ਇਸ ਜਿਹੜਾ ਹੈਗਾ ਸਨੈਚਿੰਗ ਦੀ ਇਨਸੀਡੈਂਟ ਨੂੰ ਜਿਹੜਾ ਹੈਗਾ ਟਰੇਸ ਕਰ ਲਿਆ, ਜਿਸ 'ਚ ਅਸੀਂ ਜਿਹੜਾ ਹੈਗਾ ਦੋਸ਼ੀ ਅਮਰਜੀਤ ਸਿੰਘ ਏਲੀਅਸ ਅਮਨਾ ਸਨ of Jagjit Singh, ਵਾਸੀ ਕੋਠੇ ਅਮਰਪੁਰਾ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਪਾਸੋਂ ਜਿਹੜਾ ਹੈਗਾ ਫੋਨ ਜਿਹੜਾ ਉਹਨੇ ਸਨੈਚ ਕੀਤਾ ਸੀ ਤੇ ਡਾਕੂਮੈਂਟ ਵਗੈਰਾ ਉਹ ਅਸੀਂ ਜਿਹੜੇ ਹੈਗੇ ਆ ਰਿਕਵਰ ਕਰ ਲਏ।
ਇਹ ਕੌਣ ਨੇ ਲੋਕ, ਇਹ ਕਿੱਥੋਂ ਦੇ ਨੇ?
ਇਹ 'ਚ ਇੱਕ ਹੀ ਇਹ 'ਚ ਦੋਸ਼ੀ ਸੀਗਾ ਜਿਹੜਾ ਕੋਠੇ ਅਮਰਪੁਰਾ ਦਾ ਰਹਿਣ ਵਾਲਾ, ਥਾਣਾ ਥਰਮਲ ਦਾ ਨਿਵਾਸੀ।
ਪਹਿਲਾਂ ਵੀ ਇੱਥੇ ਕੋਈ ਮਾਮਲੇ ਦਰਜ?
ਇਸ ਤੇ ਪਹਿਲਾਂ ਵੀ ਜਿਹੜਾ ਹੈਗਾ ਦੋ ਮੁਕੱਦਮੇ, ਜਿਹੜਾ ਇੱਕ ਚੋਰੀ ਦਾ ਥਾਣਾ ਸਿਵਲ ਲਾਈਨ ਤੇ ਇੱਕ ਸਦਰ ਬਠਿੰਡਾ ਵਿਖੇ ਇੱਕ ਸਨੈਚਿੰਗ ਦਾ, ਪਹਿਲਾਂ ਵੀ ਇਹ ਤੇ ਜਿਹੜੇ ਦੋ ਮੁਕੱਦਮੇ ਦਰਜ।
ਪਹਿਲਾਂ ਵੀ ਕੋਈ ਮਾੜੇ ਅਨਸਰ ਹੈ ਜਿਹੜੇ ਉਹ ਆਪਣੀ ਵਾਰਦਾਤ ਕਰਦੇ, ਪਰ ਪੁਲਿਸ ਵੱਲੋਂ ਲਗਾਤਾਰ ਉਹਨਾਂ ਉੱਤੇ ਕਾਬੂ ਪਾਇਆ ਜਾਂਦਾ, ਤੁਰੰਤ ਹੀ ਜੇ ਕਹਿ ਦਈਏ ਇੱਕ ਦੋ ਦਿਨਾਂ 'ਚ ਫੜੇ ਜਾਂਦੇ ਆ।
ਇਸ 'ਚ ਜਿਹੜਾ ਹੈਗਾ ਸਾਡੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਦੀਆਂ ਜਿਹੜੇ ਸਖਤ ਹਦਾਇਤਾਂ ਵੀ ਜਿਹੜਾ ਕੋਈ ਵੀ ਇਨਸੀਡੈਂਟ ਰਿਪੋਰਟ ਹੁੰਦਾ, ਉਹ ਤੁਰੰਤ ਰਿਪੋਰਟ ਹੋਣ ਸਾਰ ਹੀ ਉਹ ਤੇ FIR lodge ਕਰਕੇ ਤੇ ਸਾਡੇ ਜਿਹੜੇ ਹੈਗੇ ਸ਼ਹਿਰ 'ਚ ਪੀਸੀਆਰ ਪਾਰਟੀਆਂ ਹੈਗੀਆਂ ਤੇ ਥਾਣੇ ਵੱਲੋਂ ਜਿਹੜਾ ਤੁਰੰਤ ਕਾਰਵਾਈ ਕਰਦੇ ਹੋਏ ਮਾੜੇ ਅਨਸਰਾਂ ਤੇ ਤੁਰੰਤ ਜਿਹੜਾ ਉਹਨਾਂ ਨੂੰ ਟਰੇਸ ਕਰਕੇ ਜਿਹੜੇ ਹੈਗੇ ਆ ਜੇਲ੍ਹਾਂ 'ਚ ਜਿਹੜਾ ਹੈਗਾ ਉਹਨੂੰ ਭੇਜਿਆ ਜਾ ਰਿਹਾ, ਤਾਂ ਜੋ ਜਿਹੜਾ ਹੈਗਾ ਅਮਨ ਤੇ ਕਾਨੂੰਨ ਦੀ ਸਥਿਤੀ ਹੈ ਜਿਹੜੀ ਹੈਗੀ ਉਹਨੂੰ ਬਰਕਰਾਰ ਰੱਖਿਆ ਜਾ ਸਕੇ।